ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਚਾਰ ਅਕਤੂਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਚਾਰ ਅਕਤੂਬਰ ਨੂੰ ਸਵੇਰ ਵੀਡੀਓ ਕਵਰ ਕਰ ਰਹੇ ਹਾਂ, ਦੋ ਹਜ਼ਾਰ ਤੇਈ, ਚਾਰ ਤਰੀਕ, ਦਸਵਾਂ ਮਹੀਨਾ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਣੇ ਫਾਰਮ ਤੇ ਵੀਹ ਨਗ ਸੇਲ ਵਾਸਤੇ ਅਵੇਲੇਬਲ ਨੇ। ਵੱਛੀਆਂ ਸਾਰੀਆਂ ਇਹ ਗੱਭਣਾਂ ਨੇ, ਹਫਤੇ ਹਫਤਾ ਦਾ ਟਾਈਮ ਲੈਂਦੀਆਂ ਨੇ ਸੂਣ ਨੂੰ। ਇੱਧਰ ਵੀ ਪਹਿਲਾ ਦੂਜਾ ਸੂਆ ਵੱਛੀਆਂ ਹੈਗੀਆਂ ਨੇ, ਹਫਤਾ ਹਫਤਾ ਲੈਂਦੀਆਂ ਨੇ ਸੂਣ ਨੂੰ, ਦੰਦਾਂ 'ਚ ਨੇ। ਜਰਸੀ, ਜਰਸੀ ਕ੍ਰਾਸ ਤੇ ਐਚ ਐਫ ਵਹਿੜਾਂ, ਸਾਰੇ ਤਰ੍ਹਾਂ ਦਾ ਬਰੀਡ ਆਪਣੇ ਫਾਰਮ ਤੇ ਅਵੇਲੇਬਲ ਆ ਗਈ ਅੱਜ। ਦੇਖ ਸਕਦੇ ਹੋ ਤੁਸੀਂ, ਆਹ ਕ੍ਰਾਸ ਤੇ ਜਰਸੀ ਆ ਗਈਆਂ। ਆਹ ਸਾਈਡ ਤੇ ਸਾਰੀਆਂ ਕ੍ਰਾਸ ਵੱਛੀਆਂ ਦੇ। ਇਹਨਾਂ ਦੀ ਦੁੱਧ ਦੀ ਕਪੈਸਿਟੀ ਜਿਹੜੀ ਉਹ ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਤੱਕ ਰਹੂਗੀ, ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਤੱਕ ਦੀ ਰਹੂਗੀ, ਪਰ ਇਹ ਹਜੇ ਹਫਤੇ ਤੋਂ ਲੈ ਕੇ ਦਸ ਦਿਨ ਦੇ ਵਿਚਾਲੇ ਵਿਚਾਲੇ ਕੱਚੀਆਂ ਨੇ। ਕੋਈ ਵੀ ਗਾਹਕ ਆਪਣੇ ਨਾਲ ਕਿਸੇ ਵੀ ਸਟੇਟ ਦਾ ਕੰਟੈਕਟ ਕਰ ਸਕਦਾ ਗਾ। ਕੋਈ ਲੋਟ ਬਣਾਉਣਾ ਚਾਹੁੰਦਾ, ਆਪਾਂ ਲੋਟ ਬਣਾ ਕੇ ਵੀ ਦੇ ਦਾਂਗੇ। ਜਿਹੜਾ ਭਾਅ ਆ ਉਹ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਸਵਾ ਲੱਖ ਤੱਕ ਇਹਨਾਂ ਦਾ ਹੈਗਾ ਗਾ ਸਾਰੀਆਂ ਵਹਿੜਾਂ ਦਾ। ਦੁੱਧ ਦੀ ਕਪੈਸਿਟੀ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਤੱਕ ਦੀ ਰਹੂਗੀ ਤੇ ਹਫਤੇ ਤੋਂ ਲੈ ਕੇ ਦਸ ਦਿਨ ਦੇ ਵਿਚਾਲੇ ਵਿਚਾਲੇ ਸੂਣ ਵਾਲੀਆਂ ਨੇ ਸਾਰੀਆਂ ਵਹਿੜਾਂ। ਇਹ ਵੱਛੀ ਸੂਈ ਹੋਈ ਹੈ, ਇਹਦੇ ਥੱਲੇ ਬਾਈ ਕਿਲੋ ਦੁੱਧ ਤਿਆਰ ਆ। ਸਵੇਰ ਦਾ ਟਾਈਮ ਆ ਵੀਡੀਓ ਬਣਾਉਣ ਦਾ, ਸ਼ਾਮ ਤੱਕ ਇਹਨੇ ਹਵਾਨਾ ਭਰ ਲੈਣਾ। ਥਣ ਬਹੁਤ ਸੋਹਣਾ ਲੱਗਿਆ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ। ਮਗਰ ਇਹਦੇ ਵੱਛੀ ਆ, ਬਾਈ ਕਿਲੋ ਦੁੱਧ ਤਿਆਰ ਆ। ਪੰਜਾਬ ਵਾਲੀ ਜਰਸੀ ਚ ਹਲਕਾ ਜਿਹਾ ਕ੍ਰੋਸਪਣ ਆ ਗਿਆ ਇਹ। ਬਾਈ ਲੀਟਰ ਦੁੱਧ ਕੋਈ ਮੇਰਾ ਵੀਰ ਹੁਣ ਮਿਣ ਕੇ ਲਿਜਾ ਸਕਦਾ। ਇੱਕ ਨੰਬਰ ਤੇ ਆ ਗਈ ਇਹ। ਜਿਹੜਾ ਸਾਰੀਆਂ ਇਹ ਕੱਚੀਆਂ ਨੇ ਹਫਤੇ ਹਫਤੇ ਦੀਆਂ। ਇਹਨਾਂ ਚੋਂ ਕਿਸੇ ਦੇ ਮੇਰੇ ਵੀਰ ਦੇ ਕੋਈ ਨਗ ਪਸੰਦ ਹੋਇਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਇਹਨਾਂ ਨੰਬਰਾਂ ਤੇ ਸੰਪਰਕ ਬਣਾ ਕੇ ਤੁਸੀਂ ਪਸ਼ੂ ਵੇਚ ਵੀ ਸਕਦੇ ਹੋ। ਚੰਗੀ ਬਰੀਡ ਦਾ ਕੋਈ ਵੀ ਪਸ਼ੂ ਆ ਵੇਚ ਸਕਦੇ ਹੋ ਤੇ ਖਰੀਦ ਸਕਦੇ ਹੋ। ਸੋ ਇਹ ਵਹਿੜਾਂ ਸੂਈਆਂ ਹੋਈਆਂ ਨੇ, ਇਹਨਾਂ ਦੇ ਬੱਚੇ ਉਧਰ ਬੱਝੇ ਹੋਏ ਆ, ਇਹ ਸੂਈਆਂ ਹੋਈਆਂ ਨੇ। ਪਹਿਲਣ ਵੱਛੀ ਆ, ਇਹ ਦੂਜਾ ਸੂਆ ਸੂਈ ਹੋਈ ਆ। ਜਿਹੜੀ ਬੈਠੀ ਆ ਉਹ ਵੀ ਦੂਜਾ ਸੂਆ, ਜਰਸੀ ਕ੍ਰਾਸ ਵਿੱਚ ਮਗਰ ਜਰਸੀ ਵੱਛੀ ਆ। ਸੂਈਆਂ ਹੋਈਆਂ ਨੇ, ਬੌਲਿਆਂ 'ਚ ਹੀ ਨੇ। ਇਹਨਾਂ ਦੀ WhatsApp ਤੇ ਤੁਸੀਂ ਕੱਲੀਆਂ ਕੱਲੀਆਂ ਦੀ ਵੀਡੀਓ ਮੰਗਾ ਸਕਦੇ ਹੋ।
ਸੋ ਕਿਸੇ ਮੇਰੇ ਵੀਰ ਨੂੰ ਕੋਈ ਵੀ ਵੈੜ ਇਹਨਾਂ ਚੋਂ ਪਸੰਦ ਹੋਈ, ਉਹ ਕੱਲੀ ਕੱਲੀ ਦਾ ਸਕਰੀਨਸ਼ਾਟ ਭੇਜ ਕੇ ਤੋਰ ਕੇ ਵੀਡੀਓ ਮੰਗਾ ਸਕਦੇ ਹੋ, ਕਿਉਂਕਿ ਵੈੜਾਂ ਜ਼ਿਆਦੇ ਨੇ, ਤੋਰ ਕੇ ਦਿਖਾਵਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜੂ। ਬਹੁਤ ਭਰਾਵਾਂ ਦੀ ਫੋਨ ਆਉਂਦੇ ਸੀਗੇ ਵੀ ਆਪਾਂ ਨੂੰ ਐਚ ਐਫ ਬੱਸੀਆਂ ਚਾਹੀਦੀਆਂ ਵੀਹ ਤੋਂ ਤੀਹ ਲੀਟਰ ਵਾਲੀਆਂ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਗਾ ਕਿ ਇਹ ਹਫਤਾ ਹਫਤਾ ਘਰੇ ਸਾਂਭ ਕੇ ਚੰਗੇ ਦੁੱਧ ਤੇ ਚੱਲਣਗੀਆਂ। ਬਾਕੀ ਬਰੀਡ 'ਚ ਨੇ, ਥਣ ਲੇਵੇ ਵਾਲੀਆਂ ਨੇ, ਤੁਸੀਂ ਦੇਖ ਹੀ ਸਕਦੇ ਹੋ, ਕੱਦ ਕਾਠ ਵਾਲੀਆਂ ਨੇ, ਕੋਈ ਬੱਸੀ ਛੋਟੀ ਨਹੀਂ ਹੈਗੀ। ਉਹਨਾਂ ਲਈ ਸੁਨਹਿਰੀ ਮੌਕਾ ਗਾ ਕਿਸਾਨ ਵੀਰਾਂ ਲਈ, ਉਹ ਫੋਨ ਤੇ ਕੱਲੀ ਕੱਲੀ ਦੀ ਵੀਡੀਓ ਮੰਗਾ ਸਕਦੇ ਹੋ ਤੁਸੀਂ। ਇਹ ਸਾਰਾ ਸ਼ੈੱਡ ਐਚ ਐਫ ਬੈਸਾਂ ਬੈੜਾਂ ਦਾ ਆ ਗਿਆ। ਤੇ ਉਧਰ ਮੈਂ ਦੁਬਾਰੇ ਤੁਹਾਨੂੰ ਦਿਖਾਇਆ ਵੀ ਜਰਸੀ ਤੇ ਜਰਸੀ ਕ੍ਰਾਸ ਬੱਚੀਆਂ ਆ ਗਈਆਂ। ਪਹਿਲਣ ਬੱਸੀ ਆ ਦੋ ਨੰਬਰ ਤੇ, ਚਾਰ ਦੰਦ ਬੱਸੀ ਆ, ਪਹਿਲਣ ਬੱਸੀ ਆ, ਕੱਦ ਕਾਠ ਵਾਲੀ ਆ, ਜਾਤ ਬਰੀਡ ਚ ਆ। ਅੱਗੇ ਪੰਜਾਬ ਵਾਲੀ ਜਰਸੀ ਆ ਗਈ, ਹਫਤੇ ਦਸ ਦਿਨ ਦੀ ਕੱਚੀ ਆ ਇਹ। ਅੱਗੇ ਆ ਨਾਭਾ ਨਸਲ ਕ੍ਰਾਸ ਆ ਗਈ, ਪੰਜਾਹ ਪੰਜਾਹ ਪਰਸੈਂਟ, ਤੇਈ ਚੌਵੀ ਕਿਲੋ ਦੁੱਧ ਪਾਇਆ ਹੋਇਆ ਹੈਗਾ। ਇਹ ਕ੍ਰਾਸ ਅੰਗ ਦੇ ਵਿੱਚ ਬੱਚੀ ਆ ਗਈ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਆਹ ਬੱਚੀ ਦਾ ਦੁਬਾਰੇ ਦੱਸ ਦਿੰਨੇ ਆ ਵੀ ਬਾਈ ਲੀਟਰ ਦੁੱਧ ਤਿਆਰ ਆ। ਸਵੇਰ ਦਾ ਟਾਈਮ ਆ ਵੀਡੀਓ ਬਣਾਉਣ ਦਾ, ਸ਼ਾਮ ਨੂੰ WhatsApp ਤੇ ਦੀ ਵੀਡੀਓ ਤੋਰ ਕੇ ਮੰਗਾ ਸਕਦੇ ਹੋ।